ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜੇ ਨੇ ਜੋ ਸਾਹਮਣੇ ਆ ਰਹੇ ਨੇ। ਗੱਲ ਕਰਾਂਗੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੀ, ਜਿਸ ਦੇ ਉੱਤੇ ਭਾਜਪਾ ਦੇ, ਕਾਂਗਰਸ ਦੇ, ਸ਼੍ਰੋਮਣੀ ਅਕਾਲੀ ਦਲ ਦੇ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਦਿਨ ਰਾਤ ਇੱਕ ਕਰਕੇ ਚੋਣ ਪ੍ਰਚਾਰ ਕੀਤਾ ਤੇ ਨਤੀਜੇ ਨੇ ਜੋ ਅੱਜ ਸਾਹਮਣੇ ਆ ਰਹੇ ਨੇ। ਸੋ ਨਤੀਜਿਆਂ ਦੀ ਗੱਲ ਕਰਾਂਗੇ ਜਲੰਧਰ ਸੀਟ ਤੋਂ, ਜਿੱਥੋਂ ਕਿ ਚਰਨਜੀਤ ਸਿੰਘ ਚੰਨੀ ਜੋ ਕਿ ਇੱਕ ਵੱਡੀ ਜਿੱਤ ਪ੍ਰਾਪਤ ਕਰਦੇ ਨਜ਼ਰ ਆ ਰਹੇ ਨੇ। ਸੋ ਉਹਨਾਂ ਨੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਿੱਤ ਦਾ ਐਲਾਨ ਹੋ ਗਿਆ ਵੈ, ਜੋ ਕਿ ਤਿੰਨ ਲੱਖ ਨੱਬੇ ਹਜ਼ਾਰ ਤਰਵੰਜਾ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਸੋ ਲੋਕਾਂ ਨੇ ਆਪਣਾ ਸਮਰਥਨ ਹੈ, ਜੋ ਆਪਣਾ ਵੋਟ ਹੈ, ਜਲੰਧਰ ਦੇ ਲੋਕਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਦਿੱਤਾ ਵੈ। ਸੋ ਇੱਕ ਮਾਰਜਨ ਵੀ ਬਹੁਤ ਵੱਡਾ ਵੈ, ਇੱਕ ਲੱਖ ਪਚੱਤਰ ਹਜ਼ਾਰ ਨੌ ਸੌ ਤਰਿਆਨਵੇਂ ਵੋਟਾਂ ਦਾ ਮਾਰਜਨ ਹੈ। ਸੋ ਇੱਕ ਤਰਫਾ ਜਿੱਤ ਕਹਿ ਸਕਦੇ ਹਾਂ। ਚਰਨਜੀਤ ਸਿੰਘ ਚੰਨੀ ਜੋ ਕਿ ਸਾਬਕਾ ਮੁੱਖ ਮੰਤਰੀ ਵੀ ਨੇ ਪੰਜਾਬ ਦੇ, ਸੋ ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਔਰ ਅੱਜ ਲੋਕ ਸਭਾ ਸੀਟ ਜਲੰਧਰ ਤੋਂ ਚੋਣਾਂ ਲੜੀਆਂ ਨੇ, ਕਾਂਗਰਸ ਪਾਰਟੀ ਤੋਂ ਚੋਣਾਂ ਲੜੀਆਂ ਨੇ ਔਰ ਜਿੱਤ ਇੱਕ ਪ੍ਰਾਪਤ ਕੀਤੀ ਹੈ। ਵੱਡੀ ਜਿੱਤ ਕਹਿ ਸਕਦੇ ਹਾਂ, ਕਿਉਂਕਿ ਇੱਕ ਲੱਖ ਪਚੱਤਰ ਹਜ਼ਾਰ ਨੌ ਸੌ ਤਰਿਆਨਵੇਂ ਵੋਟਾਂ ਦੇ ਨਾਲ ਚਰਨਜੀਤ ਸਿੰਘ ਚੰਨੀ ਜੇਤੂ ਹੋਏ ਨੇ। ਸੋ ਗੱਲ ਕਰਾਂਗੇ ਫਤਿਹਗੜ੍ਹ ਸਾਹਿਬ ਦੀ, ਜਿੱਥੋਂ ਕਿ ਕਾਂਗਰਸ ਦੇ ਹੀ ਪਹਿਲਾਂ ਜੋ ਜੋ ਮੈਂਬਰ ਆਫ ਪਾਰਲੀਮੈਂਟ ਰਹਿ ਚੁੱਕੇ ਨੇ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ, ਸੋ ਉਹਨਾਂ ਵੱਲੋਂ ਵੀ ਜਿੱਤ ਪ੍ਰਾਪਤ ਕੀਤੀ ਗਈ ਹੈ। ਜੋ ਤਿੰਨ ਲੱਖ ਜੋ ਤਿੰਨ ਲੱਖ ਦੇ ਕਰੀਬ ਵੋਟਾਂ ਨੇ ਜੋ ਉਹਨਾਂ ਨੂੰ ਮਿਲੀਆਂ ਨੇ, ਤਿੰਨ ਲੱਖ ਜੋ ਬੱਤੀ ਹਜ਼ਾਰ ਪੰਜ ਸੌ ਇਕਾਨਵੇਂ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਔਰ ਮਾਰਜਨ ਇਹਨਾਂ ਦਾ ਵੀ ਕਾਫੀ ਵੱਡਾ ਰਿਹਾ ਹੈ। ਮਾਰਜਨ ਹੈ ਜੋ ਚੌਂਤੀ ਹਜ਼ਾਰ ਦੋ ਸੌ ਦੋ ਦਾ ਮਾਰਜਨ ਸੀ। ਸੋ ਲੀਡ ਕਾਫੀ ਵੱਡੀ ਸੀ, ਜਿੱਤ ਐਲਾਨ ਦਿੱਤੀ ਗਈ ਹੈ ਔਰ ਲੀਡ ਵੀ ਕਾਫੀ ਵੱਡੀ ਸੀ। ਸੋ ਵੱਡੀ ਜਿੱਤ ਕਾਂਗਰਸ ਦੇ ਹਿੱਸੇ ਦੇ ਵਿੱਚ, ਵੱਧ ਸੀਟਾਂ ਨੇ ਜੋ ਪੰਜਾਬ ਦੇ ਵਿੱਚ ਆਉਂਦੀਆਂ ਦਿਖਾਈ ਦੇ ਰਹੀਆਂ ਨੇ। ਜੇ ਗੱਲ ਕਰਾਂਗੇ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ, ਸੋ ਉਹਨਾਂ ਦੇ ਵੱਲੋਂ ਜੋ ਚੋਣਾਂ ਲੜੀਆਂ ਗਈਆਂ ਸੀ ਅਤੇ ਜਿੱਤ ਹੈ ਪ੍ਰਾਪਤ ਕੀਤੀ ਗਈ ਹੈ। ਸੋ ਉਹਨਾਂ ਨੇ ਤਿੰਨ ਲੱਖ ਚੌਂਹਠ ਹਜ਼ਾਰ ਪਚਾਸੀ ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਗਿਣੀਆਂ ਗਈਆਂ ਨੇ। ਉਹਨਾਂ ਦੀ ਵੀ ਲੀਡ ਦੀ ਜੇ ਗੱਲ ਕਰਾਂਗੇ ਤਾਂ ਲੀਡ ਕਾਫੀ ਵੱਡੀ ਹੈ, ਕਾਫੀ ਇੱਕ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇੱਕ ਲੱਖ ਬਹੱਤਰ ਹਜ਼ਾਰ ਪੰਜ ਸੌ ਸੱਠ ਦੀ ਲੀਡ ਸੀ। ਸੋ ਇੱਕ ਤਰਫਾ ਮੁਕਾਬਲੇ ਰਹੇ ਨੇ ਇਹ, ਕਿ ਜੇ ਕਹਿ ਸਕਦੇ ਹਾਂ ਕਿ ਲੋਕਾਂ ਨੇ ਇੱਕ ਤਰਫਾ ਹੋ ਕੇ ਵੋਟ ਪਾਈ ਹੈ। ਲੋਕਾਂ ਨੇ ਆਪਣਾ ਨੁਮਾਇੰਦਾ ਵੈ ਜੋ ਸੋਚ ਸਮਝ ਕੇ ਇੱਕ ਤਰਫਾ ਹੋ ਕੇ ਹੀ ਚੁਣਿਆ ਵੈ ਔਰ ਲੜਾਈ ਦੇ ਵਿੱਚ ਦੂਸਰਾ ਕੋਈ ਉਮੀਦਵਾਰ ਇਹਨਾਂ ਸੀਟਾਂ ਦੇ ਉੱਤੇ ਨਹੀਂ ਨਜ਼ਰ ਆ ਰਿਹਾ, ਕਿਉਂਕਿ ਜੋ ਮਾਰਜਨ ਹੈ, ਮਾਰਜਨ ਦੋ ਦੋ ਲੱਖ ਦੇ ਕਰੀਬ ਦਾ ਮਾਰਜਨ ਹੈ ਜਲੰਧਰ ਅਤੇ ਸੰਗਰੂਰ ਦੀ ਸੀਟ ਦਾ। ਸੋ ਕਾਫੀ ਵੱਡੀ ਜਿੱਤ ਹੈ ਜੋ ਪ੍ਰਾਪਤ ਕੀਤੀ ਇਹਨਾਂ ਤਿੰਨਾਂ ਹੀ ਉਮੀਦਵਾਰਾਂ ਨੇ।
ਜਲੰਧਰ ਦੀ ਸੀਟ ਤੋਂ ਜਿੱਥੋਂ ਕਿ ਚਰਨਜੀਤ ਸਿੰਘ ਚੰਨੀ ਨੇ ਜਿੱਤ ਪ੍ਰਾਪਤ ਕੀਤੀ ਹੈ, ਫਤਿਹਗੜ੍ਹ ਦੀ ਸੀਟ ਤੋਂ ਅਮਰ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਹੈ ਔਰ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ, ਜਿਨ੍ਹਾਂ ਨੇ ਸੰਗਰੂਰ ਲੋਕ ਸਭਾ ਸੀਟ ਤੋਂ ਜਿੱਤ ਹੈ ਜੋ ਪ੍ਰਾਪਤ ਕੀਤੀ ਹੈ। ਸੋ ਇੱਕ ਵੱਡੀ ਜਿੱਤ ਹੈ ਜੋ ਇਹ ਤਿੰਨਾਂ ਨੇ ਪ੍ਰਾਪਤ ਕੀਤੀ ਹੈ, ਜੋ ਇਹਨਾਂ ਦੀ ਜਿੱਤ ਹੈ ਐਲਾਨ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਆਜ਼ਾਦ ਉਮੀਦਵਾਰ ਦੇ ਵਜੋਂ ਅੰਮ੍ਰਿਤਪਾਲ, ਜੋ ਕਿ ਚੋਣ ਨਿਸ਼ਾਨ ਮਾਈਕ ਦੇ ਉੱਤੇ ਚੋਣਾਂ ਲੜ ਰਹੇ ਸੀ, ਉਹ ਵੀ ਜਿੱਤ ਚੁੱਕੇ ਨੇ। ਇੱਕ ਵੱਡੇ ਮਾਰਜਨ ਤੋਂ ਉਹਨਾਂ ਨੇ ਵੀ ਜਿੱਤ ਹੈ ਜੋ ਪ੍ਰਾਪਤ ਕੀਤੀ ਹੈ। ਸੋ ਪੰਜਾਬ ਦੇ ਵਿੱਚ ਤਸਵੀਰਾਂ ਸਾਫ਼ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਉਮੀਦਵਾਰ ਨੇ, ਲੋਕਾਂ ਨੇ ਜਿਹੜੇ ਚੁਣੇ ਨੇ, ਉਹਨਾਂ ਦੀ ਜਿੱਤ ਹੈ, ਜਿੱਤ ਜੋ ਲਗਾਤਾਰ ਕਾਊਂਟਿੰਗ ਤੋਂ ਬਾਅਦ ਐਲਾਨੀ ਜਾ ਰਹੀ ਹੈ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।